ਔਰ ਹੈਰਾਨੀ ਵਾਲੀ ਗੱਲ ਸਾਨੂੰ ਜਿਹੜੀ ਜਦੋਂ ਵਿੱਚ ਵੜੇ ਆ ਤੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਇਹਦੇ ਵਿੱਚ ਕਈ ਐਮਸੀ ਵੀ ਜਿਹੜੇ ਉਹ ਉਹ ਹੈ ਬੋਗਸ ਲੋਕਾਂ ਨੂੰ ਹੀ ਸਟੈਂਪਾਂ ਲਗਾ ਕੇ ਉਹਨਾਂ ਨੂੰ ਆਧਾਰ ਕਾਰਡ ਉਹਨਾਂ ਦੇ ਬਣਵਾ ਰਹੇ ਨੇ ਤੇ ਡੇਰੇ ਬਣੇ ਹੋਏ ਨੇ ਬਾਰਡਰ ਦੇ ਉੱਪਰ। ਤੁਸੀਂ ਇੱਕ ਚੀਜ਼ ਦੇਖੋ ਕਿ ਸਾਡਾ ਪੰਜਾਬ ਕਿੱਡਾ ਵੱਡਾ। ਜੇ ਇੰਨਾ ਹੀ ਤੁਹਾਨੂੰ ਸ਼ੌਕ ਹੈ ਸਾਡੇ ਪੰਜਾਬ 'ਚ ਰਹਿਣ ਦਾ, ਤੇ ਤੁਸੀਂ ਬਾਰਡਰ ਬੈਲਟ ਨਹੀਂ ਕਿਉਂ ਗਿਣਦੇ ਪਏ ਹੋ? ਗੁਰਦਾਸਪੁਰ ਸਾਡੀ ਬਾਰਡਰ ਬੈਲਟ ਹੈ, ਪਾਕਿਸਤਾਨ ਨਾਲ ਲੱਗਦਾ ਹੈ। ਕੱਲ ਨੂੰ ਸਾਡੇ ਪਾਕਿਸਤਾਨ ਸਾਡੇ ਤੇ ਅਟੈਕ ਕਰਦੇ ਤਾਂ ਸਾਨੂੰ ਪਤਾ ਹੀ ਨਹੀਂ ਹੈ ਕਿ ਇਹ ਵੀ ਬੰਦੇ ਸਾਡੇ ਵੱਲ ਤੁਰਨਗੇ ਜਾਂ ਉਹਨਾਂ ਵੱਲ ਤੁਰਨਗੇ। ਤੇ ਇਹ ਡਬਲ ਖਤਰਾ ਜਿਹੜਾ ਗੁਰਦਾਸਪੁਰ ਦੇ ਉੱਪਰ ਹੈ ਔਰ ਇਹ ਖਤਰਾ ਜਿਹੜਾ ਜਿਹੜਾ ਸਾਰੀ ਦੁਨੀਆ ਨੂੰ ਪਤਾ ਹੈ, ਲੇਕਿਨ ਬੋਲਦਾ ਕੋਈ ਨਹੀਂ। ਤੇ ਤੀਹ ਤਰੀਕ ਤੱਕ ਪੁਲਿਸ ਨੇ ਇੱਕ ਮੰਗ ਕੀਤੀ ਸੀਗੀ ਕਿ ਸਾਨੂੰ ਟਾਈਮ ਦਿੱਤਾ ਜਾਵੇ ਕਿ ਅਸੀਂ ਪੂਰੇ ਗੁਰਦਾਸਪੁਰ ਦੇ ਵਿੱਚ ਅਸੀਂ ਜਿੰਨੇ ਵੀ ਅਪਰਵਾਸੀ ਰਹਿ ਰਹੇ ਆ, ਉਹਨਾਂ ਦੀ ਸ਼ਨਾਖਤ ਕਰ ਸਕੀਏ। ਅਨਾਉਂਸਮੈਂਟ ਵੀ ਹੋ ਗਈ ਸੀ, ਸਾਰਾ ਕੁਝ ਹੋ ਗਿਆ, ਡੈਡਲਾਈਨ ਅੱਜ ਖਤਮ ਹੋ ਗਈ ਹੈ। ਅਸੀਂ ਮੰਗ ਇਹ ਕੀਤੀ ਸੀ ਕਿ ਤੁਸੀਂ ਸ਼ਨਾਖਤ ਕਰੋ ਜਾਂ ਨਾ ਕਰੋ, ਲੇਕਿਨ ਸਾਨੂੰ ਉਹ ਸਾਰਵਜਨਿਕ ਤੌਰ ਤੇ ਚਾਹੀਦਾ ਕਿ ਕਿਹਦੀ ਤੁਸੀਂ ਸ਼ਨਾਖਤ ਕੀਤੀ ਹੈ। ਪੁਲਿਸ ਦਾ ਕਹਿਣਾ ਸੀਗਾ ਕਿ ਅਸੀਂ ਇੰਨੇ ਲੋਕਾਂ ਦਾ ਕਿੱਸਾ ਓਪਨ ਕਰਾਂਗੇ ਅਸੀਂ। ਤੇ then ਉਸ ਤੋਂ ਬਾਅਦ ਅਸੀਂ ਕੀ ਕੀਤਾ ਕਿ ਅਸੀਂ ਇਹ ਕਹਿ ਦਿੱਤਾ ਕਿ ਸਾਨੂੰ ਪਰਚੇ ਚਾਹੀਦੇ ਆ, ਕਿਉਂਕਿ ਕਾਨੂੰਨ ਹੈ, ਹਾਈ ਕੋਰਟ ਦੀ ਰੂਲਿੰਗ ਹੈ, ਜੋ ਸਾਡੇ ਨਿਯਮ ਨੇ ਉਹਨਾਂ ਦੇ ਅਕੋਰਡਿੰਗ ਜਿਹੜਾ ਵਾ, ਜਿਹੜੇ ਕੋਈ ਵੀ ਆਪਣੇ ਘਰ ਕਿਰਾਏਦਾਰ ਰੱਖਦੇ ਨੇ, ਜਿਹੜੇ ਵੀ ਮਕ- ਅਹ ਜਿਹੜੇ ਮਾਲਿਕ ਨੇ, ਅਗਰ ਉਹ ਵੈਰੀਫਿਕੇਸ਼ਨ ਨਹੀਂ ਕਰਵਾਉਂਦੇ ਤੇ ਉਹ ਮਾਲਕਾਂ ਦੇ ਖਿਲਾਫ ਜਿਹੜਾ ਐਫ ਆਈ ਆਰ ਹੋਣੀ ਹੁੰਦੀ ਹੈ।